ਕਹਿੰਦੇ ਬ੍ਰਹਮਾ ਵੱਡਾ ਹੈ ਕਿ ਬ੍ਰਹਮਾ ਨੂੰ ਪੈਦਾ ਕਰਨ ਵਾਲਾ ਪਰਮੇਸ਼ਵਰ ਵੱਡਾ ਹੈ ਵੇਦ ਵੱਡੇ ਨੇ ਕਿ ਵੇਦਾਂ ਨੂੰ ਬ੍ਰਹਮਾ ਦੀ ਝੋਲੀ ਪਾਉਣ ਵਾਲੇ ਪਰਮੇਸ਼ਵਰ ਵੱਡੇ ਨੇ ਸੋ ਸੌਖਾ ਹੈ ਸਮਝਣਾ ਪ੍ਰਮਾਤਮਾ ਖੁਦਾਇਆ ਵਾਹਿਗੁਰੂ ਉਹਦੀ ਜਿਹੜੀ ਅਗੰਮੀ ਅਸਮਤ ਹੈ ਉਹਦੀ ਜਿਹੜੀ ਕੀਰਤੀ ਹੈ ਜਸ ਹੈ ਤਾਕਤ ਹੈ ਉਹ ਸਭ ਨਾਲੋਂ ਵੱਡੇਰੇ ਹੈ ਉਹਦੇ ਨਾਲੋਂ ਵੱਡਾ ਦੁਨੀਆਂ ਤੇ ਕੋਈ ਨਹੀਂ ਹੈ ਰੇਟਸਟ ਆਫ ਆਲ ਇਜ਼ ਸੁਪਰੀਮ ਲਾਰਡ ਗੁਰੂ ਨਾਨਕ ਸਾਹਿਬ ਨੇ ਇੱਕ ਬਚਨ ਕਿਹਾ ਹੈ ਕਹਿੰਦੇ ਪ੍ਰਥਮੇ ਬ੍ਰਹਮਾ ਕਾਲੈ ਘਰ ਆਇਆ ਤੁਸੀਂ ਮੰਨਦੇ ਹੋ ਵੀ ਦੁਨੀਆ ਵਿੱਚ ਸਭ ਤੋਂ ਪਹਿਲਾਂ ਬ੍ਰਹਮਾ ਆਇਆ ਹੈ ਤੇ ਗੁਰੂ ਨਾਨਕ ਸਾਹਿਬ ਕਹਿੰਦੇ ਕਾਲ ਦੇ ਮੂੰਹ ਵਿੱਚ ਵੀ ਪਹਿਲਾ ਬ੍ਰਹਮਣ ਗਿਆ ਹੈ ਭਾਵੇਂ ਬ੍ਰਹਮਾ ਜੀ ਨੂੰ ਵੀ ਦੁਨੀਆ ਤੋਂ ਜਾਣਾ ਪਿਆ ਸਦੀਵੀ ਨਹੀਂ ਉਹ ਸਦੀਵੀ ਕੇਵਲ ਪਰਮੇਸ਼ਵਰ ਨੇ ਸਦੀਵੀ ਰਹਿਣ ਵਾਲਾ ਪਰਮਾਤਮਾ ਹੈ